ਸੋਹਣ ਸਿੰਘ ਨੰਬਰ ਦਾ ਪਰਥਲਾਏ ਲਬਰਵਾਲ ਜੀ ਆਹ ਉਹ ਗੱਡੀ ਖੜੀ ਯਾਰ ਹਾਂਜੀ ਇਹ ਕਿਸ ਚੀਜ਼ ਦੀ ਗੱਡੀ ਆ ਤੇ ਉਹ ਕੀ ਸਮਾਨ ਵੇਰੇ ਆ ਗਿਆ ਇਹ ਗੱਡੀ ਕਵਾੜ ਲੈ ਕੇ ਆਈਦੀ ਜੀ ਲਫਾਫਿਆਂ ਦਾ ਕਵਾੜ ਇਹ ਇੱਥੇ ਢੇਰੀ ਕਰਨ ਲੱਗੇ ਸੀ ਸਾਡੇ ਪਿੰਡ ਦੇ ਬੱਚੇ ਪਿੰਡ ਤੋਂ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਗੱਡੀ ਮਾਲ ਲਾ ਰਹੀ ਹੈ ਅਸੀਂ ਤੁਰੰਤ ਫਿਰ ਇੱਥੇ ਮੈਂ ਜਗਜੀਤ ਸਿੰਘ ਤੇ ਦੋ ਜਣੇ ਕੱਟੇ ਆ ਕੇ ਜਦੇ ਹੋਰ ਬੰਦੇ ਆ ਗਏ ਮਗਰੇ ਸਾਰੇ ਆ ਕੇ ਕਿਤੇ ਇਹਨਾਂ ਰੋਕਿਆ ਵੀ ਇਹ ਕੀ ਕੀਤਾ ਤੁਸੀਂ ਇਹ ਕਹਿੰਦੇ ਸੰਤਾਂ ਉਤੋਂ ਭੇਜਿਆ ਡੰਪ ਤੋਂ ਵੀ ਬੰਦਾ ਕੋਈ ਪ੍ਰਾਈਵੇਟ ਵੈਟਰ ਸੀ ਉਹਨੇ ਕਿਹਾ ਵੀ ਉੱਥੇ ਜਾ ਕੇ ਲਾ ਕੇ ਆਓ ਬੇਤੇ ਹੀ ਲਾਉਣ ਦੇਣਾ ਅਸੀਂ ਇੱਥੇ ਆ ਗਏ ਫਿਰ ਮੈਂ ਜਦ ਇਹ ਆ ਕੇ ਇਹਦੇ ਨਾਲ ਬੰਦੇ ਨਾਲ ਗੱਲ ਕੀਤੀ ਤੂੰ ਬੰਦਾ ਕੀ ਨਾ ਇਹ ਕਹਿੰਦਾ ਮੈਂ ਜੀਰाराम ਦਾ ਬੰਦਾ ਮੈਂ ਕਿਹਾ ਇਹ ਗੱਡੀ ਕੀ ਦਾ ਕਹਾਂ ਵੀ ਉਹਦੀ ਹੋ ਜੀਰाराम ਦੀ ਗੱਡੀ ਹੈ ਉਹ ਦਾ ਕਰ ਲੋ ਕਰ ਲੋ ਗੱਲ ਮੈਂ ਜਦ ਜੀਰाराम ਨਾਲ ਗੱਲ ਕੀਤੀ ਮੈਂ ਤੂੰ ਕੀ ਕਰ ਰਹੇ ਹੋ ਕਹਿੰਦਾ ਤੁਸੀਂ ਕੋਮਪਨ ਮੈਂ ਸੋਨ ਸਿੰਘ ਨੰਬਰਦਾਰ ਬੋਲਦਾ ਪਰਤਲਾ ਵੀ ਤੁਸੀਂ ਇੱਥੇ ਸਾਡੇ ਸਪੈਸ਼ਲ ਗੰਦ ਪਾ ਰਹੇ ਹੋ ਉਹ ਕਹਿੰਦਾ ਨਹੀਂ ਨਹੀਂ ਸਰਪੰਚ ਸਾਹਿਬ ਇਹ ਕਹਿੰਨੇ ਆਂ ਇਹਨੂੰ ਕੋਈ ਨਾ ਕੋਈ ਨਾ ਕਰ ਦਿੰਨੇ ਆ ਕਰ ਦਿੰਨੇ ਆ ਠੀਕ ਠੀਕ ਕਰ ਦਿੰਨੇ ਆ ਜੇ ਜੇ ਕਹਿੰਦਾ ਫੜਾਉ ਦੇ ਇਹਨਾਂ ਨੂੰ ਜੇ ਉਹਨਾਂ ਨੇ ਇਹਨੂੰ ਫੜਾਤਾ ਫੋਨ ਇਹਨਾਂ ਨੇ ਜਦ ਇਹ ਚੱਕਣਾ ਸ਼ੁਰੂ ਕਰਤਾ ਸਾਡੇ ਕਹੇ ਤੇ ਵੀ ਇਹ ਲੈ ਕੇ ਜਾਓ ਇਹ ਮਾਲ ਚੱਕ ਕੇ ਅਸੀਂ ਇੱਥੇ ਢੇਰੀ ਨਹੀਂ ਕਰ ਦੇਣਾ ਤੁਹਾਨੂੰ ਉਹਨਾਂ ਚਿਰ ਅਸੀਂ ਇੱਥੇ ਖੜੇ ਆਂ ਹਾਂਜੀ ਤੇ ਕੀ ਜਾਣੇ ਕੀ ਹੋਊਗਾ ਐਦਾਂ ਜੀ ਕਹਿੰਦੇ ਆਂ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਤੇ ਇਹ ਜਾ ਬਲੇਮ ਲਾਓ ਤਾਂ ਕਿ ਕੋਈ ਜੁਰਤ ਨਾ ਕਰੇ ਵੀ ਇੱਥੇ ਸਾਡੇ ਭਰਸਲੇ ਰਾਹ ਤੇ ਕੋਈ ਗੰਦ ਸਟੇਗਾ ਮਰੇ ਜਗਾ ਕੀ ਦੀ ਹੁਣ ਦੇਖਣਾ ਜੇ ਬੱਚੇ ਗੰਦ ਪਿਆ ਵਾ ਇਹ ਗੰਦ ਪਿਆ ਜੀ ਇਹ ਹੈਗੀ ਦਾ ਸ਼ਾਮ ਲੜ ਜਗਾ ਹੈ ਅੱਛਾ ਜੀ ਇਹ ਇੱਕ ਸ਼ਾਮ ਲੜ ਜਗਾ ਪਈਆ ਪਹਿਲੀ ਘੜੀ ਤੇ ਜੀ ਅਸੀਂ ਛੋਟੇ ਹੁੰਦੇ ਦੇਖਦੇ ਆ ਇੱਥੇ ਗੰਦ ਕਦੇ ਆਹ ਪਾਣੀ ਛੱਡਦੇ ਰਹੇ ਨੇ ਕਮੇਟੀ ਵਾਲੇ ਕਦੇ ਕੋਈ ਗੰਦ ਛੱਡਦੇ ਨੇ ਹੁਣ ਪਿੱਛੇ ਕੂੜੇ ਦਾ ਇਹਨਾਂ ਨੇ ਪਲਾਂਟ ਜਿਹਾ ਲਾਇਆ ਤੀ ਪਰ ਉਹ ਅਧ ਵਿਚਾਲੇ ਦੀ ਖੇਰੂ ਗੁਰੂ ਕਰਕੇ ਪਤਾ ਨਹੀਂ ਜਿੱਕਣ ਪੇਮੈਂਟ ਪਾਉਣੀ ਹੁੰਦੀ ਆ ਉਹ ਕਰਕੇ ਬਸ ਬੰਦ ਕਰਕੇ ਚਲੇ ਗਏ ਜਿਹੜਾ ਇਹ ਰਸਤਾ ਵਾ ਤੁਹਾਡੇ ਕੋਲ ਨਹੀਂ ਆਉਂਦਾ ਜੀ ਇਹ ਸਾਡੇ ਪਿੰਡ ਨੂੰ ਜਾਂਦਾ ਜੀ ਰਸਤਾ ਪੁਰਾਣਾ ਰਸਤਾ ਪਹਿਲੇ ਸਭ ਤੋਂ ਪੁਰਾਣਾ ਰਸਤਾ ਸਾਡੇ ਪਿੰਡ ਦਾ ਇਹੀ ਹੈ ਇਹ ਗੰਦ ਪਿਆ ਪਿਆ ਦੇਖੋ ਨਾ ਕੋਈ ਸਾਡੇ ਪਿੰਡ ਦੀ ਇਹ ਸੜਕ ਬਣਾਉਂਦਾ ਸਭ ਤੋਂ ਨੇੜੇ ਰਸਤਾ ਸਾਡਾ ਇਹ ਹੈ ਤੁਹਾਡੇ ਹਿਸਾਬ ਨਾਲ ਕੌਣ ਹੋਰ ਜ਼ਿੰਮੇਵਾਰ ਹੈ ਇਸ ਚੀਜ਼ ਦਾ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ ਐਮ ਐਲ ਏ ਨੇ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ ਕਮੇਟੀ ਵੀ ਜ਼ਿੰਮੇਵਾਰ ਆ ਐਮ ਐਲ ਏ ਵੀ ਜ਼ਿੰਮੇਵਾਰ ਆ ਵੀ ਇਥੇ ਗੰਦ ਕਿਉਂ ਪਾ ਰਹੇ ਨੇ ਕਿਉਂ ਛੋਟੇ ਛੋਟੇ ਬੱਚੇ ਸਕੂਲ ਆਉਂਦੇ ਨੇ ਸਾਈਕਲਾਂ ਤੇ ਆਉਂਦੇ ਨੇ ਮੁਸ਼ਕ ਮਾਰਦਾ ਬਿਮਾਰੀ ਲੱਗਦੀ ਐ ਦੱਸੋ ਕੀ ਕਰੀਏ ਇਸ ਪਰ ਦੇਖਣੋਂ ਦੇਖੀ ਤਾਂ ਉਹ ਗੰਦ ਕਾਫੀ ਟਾਈਮ ਤੋਂ ਪਿਆ ਦੀ ਪਹਿਲਾਂ ਕੋਈ ਦਰਗਾਦ ਇਹ ਥੋੜੇ ਜਿਹਰੇ ਤੋਂ ਪੈਣ ਲੱਗਿਆ ਜੀ ਪਹਿਲਾਂ ਸਫਾਈ ਹੋਈ ਸੀ ਇੱਥੇ ਜਦ ਇਹਨਾਂ ਨੇ ਇਹ ਪਲਾਂਟ ਲਾਇਆ ਸੀ ਨਾ ਆ ਦੇਖੋ ਛੱਡ ਜਾ ਥੋੜਾ ਜਿਹਾ ਬਣਿਆ ਆਇਆ ਜਦ ਇਹਨੇ ਲਾਇਆ ਸੀ ਤਾਂ ਇੱਥੇ ਸਫਾਈ ਹੋ ਗਈ ਸੀ ਪਰ ਇਹਨਾਂ ਨੇ ਬਾਅਦ ਵਿੱਚ ਜਦੋਂ ਉਹਨੂੰ ਪਾਣੀ ਟ੍ਰੀਟਮੈਂਟ ਪਲਾਂਟ ਉਧਰ ਚੱਲ ਗਿਆ ਤਾਂ ਹੁਣ ਥੋੜੇ ਦਿਨਾਂ ਤੋਂ ਇੱਥੇ ਗੰਦ ਪੈਣ ਲੱਗਿਆ ਕਿਸ ਤਰ੍ਹਾਂ ਦੀ ਕਾਰਵਾਈ ਬੰਦ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਵੀ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਐ ਵੀ ਤੁਸੀਂ ਕਿਹਨੂੰ ਇੱਕ ਧੰਬ ਦਿੱਤਾ ਗਵਰਨਮੈਂਟ ਨੇ ਤੁਹਾਨੂੰ ਇਹ ਵੀ ਇੱਥੇ ਕੂੜਾ ਸੁੱਟੋ ਇਸ ਕਰਕੇ ਇਹਨਾਂ ਤੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਜਗਜੀਤ ਸਿੰਘ ਪਰਥਲਾ ਜੀ ਤੁਸੀਂ ਇਹ ਕਿਹੜਾ ਰੋਡ ਹੈ ਇਹ ਪਰਥਲਾ ਜੀ ਜਾਂਦਾ ਹੀ ਪੁਰਾਣਾ ਰੋਡ ਸੀ ਇਹ ਸਾਡਾ ਇੱਥੇ ਕੀ ਸੁੱਟਿਆ ਗਿਆ ਇਹ ਇੱਥੇ ਗੰਦਮਾਂ ਸੁੱਟੀ ਜਾਂਦੇ ਲਿਆ ਲਿਆ ਜੀ ਪ੍ਰਾਈਵੇਟ ਫੈਕਟਰੀਆਂ ਵੀ ਸੁੱਟੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸੁੱਟੀ ਜਾਂਦੇ ਨੇ ਪਹਿਲਾਂ ਵੀ ਅਸੀਂ ਚਿਕਾਇਆ ਇਹ ਮੇਨ ਰਸਤਾ ਸਾਡੇ ਪੈਂਡਰ ਨੂੰ ਜਾਂਦਾ ਹੈ ਇਹ ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ ਹੁਣ ਫੇਰ ਇਹ ਟੁੱਟਿਆ ਹੋਇਆ ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਜੀ ਇਹਨੇ ਨਹੀਂ ਅੱਜ ਜੇ ਵੇਖਿਆ ਗੱਡੀ ਵੱਡੀ ਭਰੀ ਹੋਈ ਸੀ ਕਿਹੜਾ ਗੱਡੀ ਆ ਹਾਂਜੀ ਹਾਂਜੀ ਇਹ ਦੁਬਾਰਾ ਲਦਾਈ ਆ ਜੀ ਕਿੰਨੇ ਕੋਈ ਸਟਕੀ ਹੋਸੀ ਇਹ ਇਹ ਸਾਨੂੰ ਅੱਧਾ ਘੰਟਾ ਹੋ ਗਿਆ ਫੋਨ ਆਇਆ ਨੇ ਮੁੰਡੇ ਨੂੰ ਇਹਦਾ ਮੁੰਡੇ ਜਨੇ ਫੋਨ ਕਰਤਾ ਸਾਨੂੰ ਜਦ ਅਸੀਂ ਤੁਰੰਤ ਪਿੰਡ ਵਾਲੇ ਆ ਗਏ ਇੱਥੇ ਜੀ ਜੀ ਫੈਕਟਰੀ ਕੀ ਜੀ ਕੁਝ ਪਤਾ ਲੱਗਿਆ ਫੈਕਟਰੀ ਜੀਰਾ ਰਾਮ ਦੀ ਫੈਕਟਰੀ ਚੋਂ ਆਇਆ ਮਾਲ ਕਹਿੰਦੇ ਜੀ ਹੈਵੀ ਸਟਕ ਆਦੀ ਇਹੇ ਲਫਾਫਾ ਜੀ ਤੇ ਇਹਨਾਂ ਨਾਲ ਗੱਲਬਾਤ ਕੀਤੀ ਤੂੰ ਦੱਸਿਆ ਵੀ ਕੀ ਨਾ ਸਿਸਟਮ ਨੂੰ ਗਿਆ ਹੋਰੇ ਇਹ ਕਹਿੰਦੇ ਵੀ ਸੋ ਉੱਥੇ ਪ੍ਰਾਈਵੇਟ ਬੰਦਾ ਬੈਠਾ ਕਮੇਟੀ ਵਾਲਾਂ ਦਾ ਵੀ ਉਹਨਾਂ ਨੇ ਕਹਿਤਾ ਵੀ ਇੱਥੇ ਛੱਡ ਦਿਓ ਤੇ ਹੁਣ ਕੀ ਚਾਹੁੰਨੇ ਕੀ ਤੁਸੀਂ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਕਾਰਵਾਈਆਂ ਤਾਂ ਹੋਣੀ ਚਾਹੀਦੀ ਆ ਵੱਧ ਤੋਂ ਵੱਧ ਸਖਤ ਕਾਰਵਾਈ ਕਰਨੀ ਚਾਹੀਦੀ ਇਹਨਾਂ ਤੇ ਠੀਕ ਵੀ ਗਾਂ ਤੋਂ ਇਹ ਮਾਲਾ ਟਸਕਣਾ ਇਥੇ ਕੀ ਨਾ ਵੀਰ ਜਰਾ ਤਸਵੀਰ ਇਹ ਜਿਹੜਾ ਵੇਸਟੇਜ ਆ ਕਿਸ ਚੀਜ਼ ਦੀ ਹੈ ਇਹ ਫੈਕਟਰੀ ਦੀ ਹੈ ਕਿਹੜੀ ਫੈਕਟਰੀ ਦੀ ਹੈ ਰੌਣਾ ਦੀ ਦਾਸਤਾ ਦਾ ਟਾਈਟਲ ਤੁਸੀਂ ਦੱਸੋ ਕਿਹੜੀ ਫੈਕਟਰੀ ਦੀ ਆ ਮਨਦੀਪ ਡ੍ਰੇਨਿੰਗ ਕੰਪਨੀ ਇਹ ਇਹ ਵੇਸ ਜਿਹੜੀ ਹੈਗੀ ਆ ਉੱਥੇ ਬਣਦਾ ਕੀ ਆ ਲਫਾਵਾ ਬੰਦਿਆ ਪੈ ਬੰਦਿਆ ਜਿਹੜੀ ਤੁਸੀਂ ਉਰੇ ਸਿੱਟੜ ਆਏ ਓਹ ਪੁੱਛ ਕੇ ਸਿੱਟ ਕੇ ਕਿਉਂ ਜਾਫੇ ਉਹ ਤੇ ਇਹਨਾਂ ਦਾ ਡੱਗਾ ਜਿੱਥੇ ਕੂੜਾ ਸਿੱਟਦੇ ਨੇ ਸ਼ਹਿਰ ਦਾ ਹਾਂਜੀ ਹਾਂਜੀ ਉੱਥੇ ਬੰਦਾ ਬੈਠਾ ਇਹਨਾਂ ਦਾ ਮੁਲਾਜ਼ਮ ਉਹ ਕਹਿੰਦਾ ਉੱਥੇ ਸਿੱਟਿਆ ਨਹੀਂ ਔਰ ਰੋਡ ਅਗੇ ਪਿੰਡ ਵਾਲੇ ਅਗੇ ਰੋਡ ਤੇ ਸਿੱਟ ਗਏ ਪਿੰਡ ਵਾਲੇ ਪਤਾ ਨਹੀਂ ਕਿ ਉਹਦੇ ਬੰਦਾ ਨਹੀਂ ਪਤਾ ਨਹੀਂ ਬਾਗੇ ਥੋੜੇ ਸਿੱਟਾਂਗੇ ਉਰੇ ਨਹੀਂ ਨਹੀਂ ਆ ਰੋਡ ਦੇ ਉੱਪਰ ਵੀ ਕਿਹੜੇ ਸਿੱਟਿਆ ਸੀ ਸ਼ਹਿਰ ਦੇ ਅੰਦਰ ਆ ਅੱਛਾ ਤੁਮ ਉਹਨਾਂ ਦੱਸਦੇ ਰੋਡ ਤੇ ਆਦਾ ਪਹਿਲਾਂ ਦਾ ਪਿਆ ਕੂੜਾ ਇਹ ਸਫਾ ਦਾ ਥੋੜਾ ਅੱਛਾ ਤੇ ਹੁਣ ਪਿੰਡ ਵਾਲਿਆਂ ਨੇ ਕੀ ਕੀਤਾ ਤੁਹਾਨੂੰ ਅਗੇ ਉਹ ਕ ਕੋਣ ਕਮੇਟੀ ਵਾਲੇ ਅੱਛਾ ਕਮੇਟੀ ਵਾਲੇ ਨੇ ਕਿਹਾ ਹੋਰ ਸੱਟ ਨੂੰ ਹਾਂ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਬਈ ਇਹ ਜਿਹੜੇ ਕਮੇਟੀ ਵਾਲੇ ਠੀਕ ਹੈ ਤੇ ਜਿਹੜਾ ਉਹਨਾਂ ਦਾ ਮੁਲਾਜ਼ਮ ਬੈਠਾ ਬੰਦਾ ਉਹਨੇ ਭੇਜਿਆ ਹੁਣੇ ਭੇਜਿਆ ਇੱਧਰ ਹੈ ਅਸੀਂ ਆਪਣੀ ਮਰਜ਼ੀ ਨਾਲ ਬਾਜੇ ਥੋੜੋ ਬੇਪੈਣ ਦੇ ਦਿੱਤੀਆਂ ਹਨ ਯਾਰ ਠੀਕ ਹੈ ਪਰ ਅਸਿਸੂ ਸਾਹਿਬ ਇੱਕ ਰਾਤ ਤੁਹਾਡਾ ਹੋਈ ਸੀ ਜੋ ਫੈਕਟਰੀ ਗੇਸਟੂਮ ਰੈਕੀ ਇਹ ਇਸ ਇਸਲਵਾ ਕੋਈ ਦੱਸੋਗੇ ਇਹ ਨਾ ਇੱਥੇ ਇੱਕ ਮਨਦੀਪ ਟ੍ਰੇਡਰ ਕੰਪਨੀ ਹੈ ਬੰਦਲ ਰੋਡ ਤੇ ਉਹਦਾ ਜਿਹੜਾ ਮਲਵਾ ਸੀਗਾ ਪੂਰਾ ਕਰ ਕਰੋ ਤਾਂ ਉਹੀ ਜਿਹੜੀ ਬੇਸਟ ਸੀਗੀ ਉਹ ਲੈ ਕੇ ਹਰਥਲੇ ਪਿੰਡ ਦੇ ਕੋਲ ਇੱਕ ਜਗ੍ਹਾ ਸੀਗੀ ਉੱਥੇ ਸੱਟਣ ਚਲੇ ਗਏ ਸੀ ਉੱਥੇ ਲੋਕਾਂ ਨੇ ਬਦਰੋਹ ਕੀਤਾ ਤੇ ਪੁਲਿਸ ਨੂੰ ਆ ਕੇ ਤੇ ਪਹੁੰਚ ਕੇ ਅ ਅਸੀਂ ਉਸ ਨੂੰ ਕਾਬੂ ਕਰਕੇ ਉਹਦੇ ਖਲਾਫ ਕਾਰਵਾਈ ਕੀਤੀ ਹੈ ਕਿਸ ਤਰ੍ਹਾਂ ਦਾ ਕਚਰਾ ਸੀਗਾ ਲਾਸਕਾ ਕਚਰਾ ਸੀਗਾ ਆ ਜਿਹੜੇ ਲਫਾਫੇ ਸੀਗੇ ਬੇਸਤ ਸੀਗੀ ਸਾਰੀ ਤੇ ਕਿਹੜੀ ਜਿਹੜੀ ਸੁਪਰਵਾਈਜ਼ ਸੀ ਉਹ ਇਹ ਪਰਥਲੇ ਪਿੰਡ ਨੂੰ ਰਸਤਾ ਜਾਂਦਾ ਉੱਤੇ ਸੁੱਤਰਏ ਸੀਗੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਸੁਰੰਜੇ ਵੀ ਹੈ ਉਹ ਜਿਹੜੀ ਜਗਾ ਵਾ ਨਗਰ ਕੌਂਸਲ ਦੀ ਜੀ ਪੂਰੇ ਪਰ ਇਹ ਜੇ ਵੈਰੀਫਾਈ ਕਰਨਾ ਹੈ ਤੇ ਕਿੰਨੇ ਬੰਦੇ ਦੇ ਪਰਚਾ ਹੈਗੇ ਇੱਕ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ ਹੈ ਤੇ 300 ਤਾਂ ਲੱਗ ਜੀ ਕਿ ਤੇ 269 ਬਿਮਾਰੀ ਫਲਾਵਾ ਸਭ ਦਸਾਰੀ ਹੋਈ how do you get the